ਲੋਕ ਸਭਾ ਚੋਣਾਂ ਕਿਸੇ ਵੇਲੇ ਵੀ ਹੋ ਸਕਦੀਆਂ, ਪਾਰਟੀਆਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈਗੀ ਆ। ਅਸੀਂ ਅੱਜ ਗੱਲ ਕਰਾਂਗੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕਿਹੜੀ ਪਾਰਟੀ ਦਾ ਉਮੀਦਵਾਰ ਤੇ ਲੋਕੀ ਉਹਨੂੰ ਚਾਹੁੰਦੇ ਨੇ ਕਿ ਪਾਰਟੀ ਨੂੰ ਇਸ ਉਮੀਦਵਾਰ ਨੂੰ ਟਿਕਟ ਦੇਣੀ ਚਾਹੀਦੀ ਆ। ਵੈਸੇ ਤਾਂ ਖਡੂਰ ਸਾਹਿਬ ਤੋਂ ਗੱਲ ਕੀਤੀ ਜਾਵੇ ਤੇ ਮੌਜੂਦਾ ਜਿਹੜੇ ਉੱਥੋਂ ਲੋਕ ਸਭਾ ਮੈਂਬਰ ਨੇ, ਉਹ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ ਜਸਬੀਰ ਸਿੰਘ ਗਿੱਲ ਉਰਫ ਡਿੰਪਾ। ਡਿੰਪਾ ਹੋਣੀ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਨੇ। ਤੇ ਗੱਲ ਕਰਾਂਗੇ ਕਿ ਕਾਂਗਰਸ ਪਾਰਟੀ ਦੀ ਹੀ ਕਿ ਜਿਹੜਾ ਸਰਵੇਖਣ ਹੋਇਆ, ਉਸ ਸਰਵੇਖਣ ਦੇ ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ, ਸਪੋਰਟਰ ਜਾਂ ਜਿਹੜੇ ਹੋਰ ਲੋਕ ਨੇ, ਜਿਹੜੇ ਨਿਊਟਰਲ ਕਿਸਮ ਦੇ ਲੋਕ ਹੁੰਦੇ ਨੇ, ਉਹ ਇਸ ਵਾਰ ਕਿਹਨੂੰ ਚਾਹੁੰਦੇ ਨੇ, ਜਸਬੀਰ ਸਿੰਘ ਡਿੰਪਾ ਨੂੰ ਜਾਂ ਕਿਸੇ ਹੋਰ ਨੂੰ? ਤੇ ਸਭ ਤੋਂ ਪਹਿਲਾਂ ਗੱਲ ਹੀ ਕਾਂਗਰਸ ਪਾਰਟੀ ਦੀ ਕਰਾਂਗੇ। ਕਾਂਗਰਸ ਪਾਰਟੀ ਦੇ ਇਸ ਵੇਲੇ ਇੱਥੇ ਚਰਚਾ ਚੱਲ ਰਹੀ ਹੈ ਜਸਬੀਰ ਸਿੰਘ ਡਿੰਪਾ ਤੋਂ ਇਲਾਵਾ ਰਾਣਾ ਗੁਰਜੀਤ ਸਿੰਘ, ਅਤੇ ਇਹ ਵੀ ਚਰਚਾ ਕਿ ਉੱਥੋਂ ਸੁਖਪਾਲ ਸਿੰਘ ਖਹਿਰਾ ਵੀ ਹੋ ਸਕਦੇ ਨੇ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਤੇ ਜਸਬੀਰ ਸਿੰਘ ਡਿੰਪਾ ਦੀ ਦੋਸਤੀ ਕਾਫੀ ਆ, ਇਸ ਕਰਕੇ ਇੱਥੇ ਸਵਾਲ ਨਹੀਂ ਹੁੰਦਾ ਕਿ ਜੇ ਜਸਬੀਰ ਸਿੰਘ ਡਿੰਪਾ ਉੱਥੋਂ ਲੜਦੇ ਨੇ ਤੇ ਸੁਖਪਾਲ ਸਿੰਘ ਖਹਿਰਾ ਹੋਣੀ ਉੱਥੋਂ ਜਾ ਕੇ ਚੋਣ ਲੜਨ। ਹਾਲਾਂਕਿ ਜਿਹੜੇ ਸੁਖਪਾਲ ਸਿੰਘ ਖਹਿਰਾ ਹੋਣੀ ਆ, ਉਹਨਾਂ ਦਾ ਜੱਦੀ ਪਿੰਡ ਨਾਗੋਕੇ ਆ, ਹਾਲਾਂਕਿ ਬਾਅਦ ਚੋਂ ਕਪੂਰਥਲਾ ਮਤਲਬ ਦੁਆਬੇ ਚ ਆ ਕੇ ਵਸ ਗਏ ਸਨ, ਕਿਉਂਕਿ ਉਹਨਾਂ ਦੇ ਪਿਤਾ ਜਿਹੜੇ ਪਹਿਲਾਂ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਸਨ, ਬਾਅਦ ਚੋਂ ਅਕਾਲੀ ਪੋਲਿਟਿਕਸ ਚ ਆਏ ਨੇ, ਇਸ ਕਰਕੇ ਉਹ ਫਿਰ ਦੁਆਬੇ ਦੇ ਵਿੱਚ ਹੀ ਸੈਟਲ ਹੋ ਗਏ ਸੀ ਸੁਖਜਿੰਦਰ ਸਿੰਘ ਖਹਿਰਾ। ਹੁਣ ਸਵਾਲ ਹੈ ਕਿ ਖਡੂਰ ਸਾਹਿਬ ਤੋਂ ਜਸਬੀਰ ਸਿੰਘ ਡਿੰਪਾ ਹੁਣਾਂ ਨੂੰ ਵੀ ਲੋਕ ਚਾਹੁੰਦੇ ਨੇ, ਕਿਉਂਕਿ ਉਹਨਾਂ ਦਾ ਉਸ ਏਰੀਆ ਦੇ ਵਿੱਚ ਵੱਡਾ ਨਾਮ ਆ, ਉਹ ਲੋਕ ਚਾਹੁੰਦੇ ਨੇ। ਤੇਤੀ ਤੋਂ ਜ਼ਿਆਦਾ ਜਿਹੜੇ ਫੀਸਦੀ ਜਿਹੜੇ ਲੋਕ ਨੇ, ਜਿਹੜੇ ਆਮ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਨੇ, ਉਹ ਚਾਹੁੰਦੇ ਨੇ ਕਿ ਜਸਬੀਰ ਸਿੰਘ ਡਿੰਪਾ ਨੂੰ ਮੁੜ ਤੋਂ ਕਾਂਗਰਸ ਪਾਰਟੀ ਨੂੰ ਉਮੀਦਵਾਰ ਬਣਾਉਣਾ ਚਾਹੀਦਾ। ਹਾਲਾਂਕਿ ਇਸ ਤੋਂ ਇਲਾਵਾ ਰਾਣਾ ਗੁਰਜੀਤ ਸਿੰਘ ਹੋਣੀ ਰਾਣਾ ਗੁਰਜੀਤ ਸਿੰਘ ਹੋਣੀ ਵੀ ਉੱਥੋਂ ਲੋਕ ਸਭਾ ਚੋਣ ਉਹਨਾਂ ਨੇ ਲੜੀ ਸੀ, ਲੇਕਿਨ ਹਾਰ ਗਏ ਸੀ। ਰਾਣਾ ਗੁਰਜੀਤ ਸਿੰਘ ਦੀ ਵੀ ਉੱਥੇ ਚਰਚਾ ਚੱਲੀ ਕਿ ਰਾਣਾ ਗੁਰਜੀਤ ਸਿੰਘ ਨੂੰ ਮੁੜ ਤੋਂ ਉਮੀਦਵਾਰ ਬਣਾਉਣਾ ਚਾਹੀਦਾ। ਹੁਣ ਸਵਾਲ ਹੈ ਕਿ ਰਾਣਾ ਗੁਰਜੀਤ ਹੋਣੀ ਕਪੂਰਥਲਾ ਹਲਕੇ ਤੋਂ ਐਮਐਲਏ ਨੇ, ਉਹਨਾਂ ਦੇ ਜਿਹੜੇ ਬੇਟੇ ਨੇ ਰਾਣਾ ਇੰਦਰ ਪ੍ਰਤਾਪ ਸਿੰਘ, ਉਹ ਸੁਲਤਾਨਪੁਰ ਲੋਧੀ ਤੋਂ ਉਮੀਦ ਐਮਐਲਏ ਨੇ, ਆਜ਼ਾਦ ਤੌਰ ਤੇ ਲੜੇ ਸੀ। ਲੇਕਿਨ ਖਡੂਰ ਸਾਹਿਬ ਇੱਕ ਅਜਿਹਾ ਲੋਕ ਸਭਾ ਹਲਕਾ ਜਿਹਦੇ ਨਾਲ ਕਪੂਰਥਲਾ ਜ਼ਿਲ੍ਹੇ ਦੀਆਂ ਵੀ ਸੀਟਾਂ ਪੈਂਦੀਆਂ ਨੇ ਤੇ ਫਿਰ ਫਿਰੋਜ਼ਪੁਰ ਦੀ ਵੀ ਸੀਟ ਪੈਂਦੀ ਆ ਜੀਰਾ, ਇਸ ਕਰਕੇ ਮਿਕਸ ਜਿਹਾ ਹਲਕਾ। ਲੇਕਿਨ ਜ਼ਿਆਦਾਤਰ ਜਿਹੜੇ ਲੋਕ ਨੇ ਉਹਦੇ 'ਚ ਕਹਿ ਸਕਦੇ ਕਿ ਮਾਝੇ ਵਾਲੇ ਵੀ ਆ, ਦੁਆਬੇ ਵਾਲੇ ਵੀ ਆ ਤੇ ਮਾਲਵੇ ਵਾਲੇ ਵੀ ਆ। ਮਾਲਵੇ ਦੀ ਵੀ ਇੱਕ ਸੀਟ ਪੈਂਦੀ ਆ। ਲੇਕਿਨ ਜਸਬੀਰ ਸਿੰਘ ਡਿੰਪਾ ਤੋਂ ਇਲਾਵਾ ਰਾਣਾ ਗੁਰਜੀਤ ਸਿੰਘ ਨੂੰ ਲੈ ਕੇ ਤਰਵੰਜਾ ਫੀਸਦੀ ਲੋਕ ਚਾਹੁੰਦੇ ਨੇ ਖਾਸ ਕਰਕੇ ਜਿਹੜੇ ਉੱਥੋਂ ਦੇ ਵੋਟਰ ਜਾਂ ਸਪੋਰਟਰ ਨੇ ਕਿ ਰਾਣਾ ਗੁਰਜੀਤ ਸਿੰਘ ਨੂੰ ਚੋਣ ਲੜਨੀ ਚਾਹੀਦੀ ਜਾਂ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਹੈ। ਹੁਣ ਸਵਾਲ ਇਹ ਕਾਂਗਰਸ ਪਾਰਟੀ ਨੇ ਫੈਸਲਾ ਕਰਨਾ ਹੈ ਕਿ ਸਿਟਿੰਗ ਐਮਪੀ ਦੀ ਟਿਕਟ ਕੱਟਣੀ ਮੁਨਾਸਬ ਰਹੇਗੀ ਜਾਂ ਨਹੀਂ ਰਹੇਗੀ ਜਾਂ ਨਹੀਂ ਰਹੇਗੀ। ਲੇਕਿਨ ਜਸਬੀਰ ਸਿੰਘ ਡਿੰਪੇ ਦਾ ਪੱਤਾ ਕੱਟਣਾ ਕਾਂਗਰਸ ਪਾਰਟੀ ਵਾਸਤੇ ਸੌਖੀ ਗੱਲ ਨਹੀਂ ਹੈ, ਤੇ ਜੇ ਪੱਤਾ ਕੱਟਿਆ ਗਿਆ ਤੇ ਕਾਂਗਰਸ ਪਾਰਟੀ ਵਾਸਤੇ ਲਾਜ਼ਮੀ ਤੌਰ ਤੇ ਨੁਕਸਾਨ ਹੋਣਾ ਵੀ ਤੈਅ ਆ। ਲੇਕਿਨ ਫਿਲਹਾਲ ਜੋ ਸਰਵੇਖਣ ਆਇਆ ਉਹਦੇ 'ਚ ਦੋ ਨਾਮ ਚੱਲ ਰਹੇ ਨੇ, ਰਾਣਾ ਗੁਰਜੀਤ ਸਿੰਘ ਤੇ ਜਸਬੀਰ ਸਿੰਘ ਡਿੰਪਾ। ਹੁਣ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਕਿਉਂਕਿ ਜ਼ਿਆਦਾ ਜਿਹੜੀ ਇਹ ਸੀਟ ਆ, ਕਿਉਂਕਿ ਪਹਿਲਾਂ ਖਡੂਰ ਸਾਹਿਬ ਤੋਂ ਪਹਿਲਾਂ ਤਰਨਤਾਰਨ ਨਾਮ ਦੇ ਤੌਰ ਤੇ ਸੀਟ ਜਾਣੀ ਜਾਂਦੀ ਸੀ, ਜ਼ਿਆਦਾਤਰ ਇਹ ਤੋਂ ਅਕਾਲੀ ਦਲ ਦੇ ਹੀ ਵੱਡੇ ਵੱਡੇ ਲੀਡਰ ਜਿੱਤ ਰਹੇ ਨੇ, ਚਾਹੇ ਲਹਿਣਾ ਸਿੰਘ ਤੋੜ ਹੋਣ, ਚਾਹੇ ਮਨਮੋਹਨ ਸਿੰਘ ਤੋੜ ਹੋਣ, ਚਾਹੇ ਲਾ ਮੇਜਰ ਸਿੰਘ ਉਬੋਕੇ ਜਾਂ ਪ੍ਰੇਮ ਸਿੰਘ ਲਾਲਪੁਰਾ, ਰਣਜੀਤ ਸਿੰਘ ਬ੍ਰਹਮਪੁਰਾ, ਇਹ ਵੱਡੇ ਵੱਡੇ ਚਿਹਰੇ ਰਹੇ ਨੇ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਤਿੰਨ ਨਾਮ ਚੱਲ ਰਹੇ ਨੇ ਉਹਦੇ 'ਚ ਇਹ ਹੈ ਪ੍ਰਕਾਸ਼ ਸਿੰਘ ਬਾਦਲ ਦੀ ਧੀ ਪ੍ਰਨੀਤ ਕੌਰ। ਪ੍ਰਨੀਤ ਕੌਰ ਨੂੰ ਵੀ ਲੋਕ ਜਿਹੜੇ ਅਕਾਲੀ ਦਲ ਦੇ ਨਾਲ ਲੋਕ ਜੁੜੇ ਨੇ ਉਹ ਚਾਹੁੰਦੇ ਨੇ, ਛੱਤੀ ਕੁ ਫੀਸਦੀ ਲੋਕ ਚਾਹੁੰਦੇ ਨੇ ਕਿ ਪ੍ਰਨੀਤ ਕੌਰ ਹੁਣਾਂ ਨੂੰ ਟਿਕਟ ਦਿੱਤੀ ਜਾਵੇ। ਪ੍ਰਨੀਤ ਕੌਰ ਦੇ ਘਰ ਵਾਲਾ ਆਦੇਸ਼ ਪ੍ਰਤਾਪ ਕੈਰੋਂ ਵੀ ਚਾਹੁੰਦੇ ਨੇ, ਉਹਨਾਂ ਦਾ ਲੜਕਾ ਉਹ ਵੀ ਚਾਹੁੰਦਾ ਨੇ, ਲੇਕਿਨ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਪ੍ਰਨੀਤ ਕੌਰ ਨੂੰ ਮੰਨ ਰਹੇ। ਇਸ ਤੋਂ ਇਲਾਵਾ ਜਿਹੜੇ ਤਰਨਤਾਰਨ ਤੋਂ ਐਮ ਐਲ ਏ ਰਹਿ ਚੁੱਕੇ ਨੇ ਹਰਮੀਤ ਸਿੰਘ ਸੰਧੂ, ਉਹਨੂੰ ਵੀ ਤੇਈ ਫੀਸਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਲੋਕ ਜੁੜੇ ਨੇ ਜਾਂ ਸਪੋਰਟਰ ਜਾਂ ਵੋਟਰ, ਉਹ ਚਾਹੁੰਦੇ ਕਿ ਹਰਮੀਤ ਸਿੰਘ ਸੰਧੂ ਨੂੰ ਮਿਲਣੀ ਚਾਹੀਦੀ। ਔਰ ਰਵਿੰਦਰ ਸਿੰਘ ਬ੍ਰਹਮਪੁਰਾ ਜਿਹੜੇ ਰਣਜੀਤ ਸਿੰਘ ਬ੍ਰਹਮਪੁਰਾ ਦੇ ਵਾਰਸ ਨੇ, ਐਮ ਐਲ ਏ ਰਹਿ ਚੁੱਕੇ ਨੇ ਰਵਿੰਦਰ ਸਿੰਘ ਬ੍ਰਹਮਪੁਰਾ, ਪੰਦਰਾਂ ਫੀਸਦੀ ਲੋਕ ਚਾਹੁੰਦੇ ਨੇ। ਵੈਸੇ ਇਸ ਸੀਟ ਤੋਂ ਜ਼ਿਆਦਾ ਜਿਹੜੀ ਦਾਅਵੇਦਾਰੀ ਜਤਾ ਰਹੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨਾਲ ਸਿੱਧਾ ਸੰਪਰਕ ਆ ਉਸੇ ਖੇਮੇ ਦੇ ਵਿੱਚ ਆ, ਉਹ ਨੇ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਵੀ ਚਾਹੁੰਦੇ ਨੇ ਇਸ ਸੀਟ ਤੋਂ ਚੋਣ ਲੜਨੀ। ਅਗਰ ਬਿਕਰਮ ਸਿੰਘ ਮਜੀਠੀਆ ਆਉਂਦੇ ਨੇ ਲਾਜ਼ਮੀ ਤੌਰ ਤੇ ਸਾਰੇ ਸਾਈਡ ਤੇ ਹੋ ਜਾਣਗੇ। ਲੇਕਿਨ ਨਵਾਂ ਨਾਮ ਆਇਆ ਇੱਕ, ਜਿੱਥੇ ਬਿਕਰਮ ਸਿੰਘ ਮਜੀਠੀਆ ਜਾਂ ਵਿਰਸਾ ਸਿੰਘ ਵਲਟੋਹਾ, ਉੱਥੇ ਇਹ ਵੀ ਚਰਚਾ ਕਿ ਹੋ ਸਕਦਾ ਕਿ ਇਸ ਵਾਰ ਹਰਸਿਮਰਤ ਕੌਰ ਬਾਦਲ ਬਠਿੰਡਾ ਛੱਡ ਕੇ ਖਡੂਰ ਸਾਹਿਬ ਚੋਣ ਲੜ ਸਕਦੇ ਨੇ। ਤੇ ਜੇ ਹਰਸਿਮਰਤ ਕੌਰ ਬਾਦਲ ਆ ਗਏ ਨੇ ਤੇ ਫਿਰ ਨਾ ਪ੍ਰਨੀਤ ਕੌਰ ਦੀ ਚੱਲਣੀ, ਨਾ ਵਿਰਸਾ ਸਿੰਘ ਵਲਟੋਹਾ ਦੀ ਚੱਲਣੀ ਆ, ਤੇ ਬਿਕਰਮ ਸਿੰਘ ਮਜੀਠੀਆ ਤੇ ਪਹਿਲਾਂ ਹੀ ਚੋਣ ਨਹੀਂ ਲੜਨਾ ਚਾਹੁੰਦੇ। ਹੁਣ ਗੱਲ ਕਰਦੇ ਹਾਂ ਕਿ aam aadmi party, ਕਿਉਂਕਿ ਸੱਤਾਧਰ ਪਾਰਟੀ ਹੈ, ਸੱਤਾਧਰ ਪਾਰਟੀ ਤੋਂ ਕਿਹੜੇ ਕਿਹੜੇ ਉਮੀਦਵਾਰ ਹੋ ਸਕਦੇ ਨੇ ਜਿਨ੍ਹਾਂ ਦਾ ਨਾਮ ਚੱਲਦਾ ਗਿਆ ਕੋਈ ਸਰਵੇਖਣ ਦੇ ਵਿੱਚ। ਸਭ ਤੋਂ ਪਹਿਲਾਂ ਗੁਰਸੇਵਕ ਸਿੰਘ ਔਲਖ ਦਾ ਨਾਮ ਆਇਆ। ਗੁਰਸੇਵਕ ਸਿੰਘ ਔਲਖ ਨੂੰ ਚਾਲੀ ਫੀਸਦੀ ਲੋਕ ਚਾਹੁੰਦੇ ਨੇ ਕਿ ਪਾਰਟੀ ਨੂੰ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ। ਹਰਪ੍ਰੀਤ ਸਿੰਘ ਹੋਣੀ ਨੇ, ਉਹਨਾਂ ਨੂੰ ਵੀ ਜਿਹੜੇ ਨੇ ਲੋਕ ਚਾਹੁੰਦੇ ਹੈਗੇ ਨੇ ਕੋਈ ਪੰਦਰਾਂ ਕੁ ਪਰਸੈਂਟ ਕਿ ਉਹਨੂੰ ਟਿਕਟ ਮਿਲਣੀ ਚਾਹੀਦੀ ਹੈ। ਲੇਕਿਨ ਇਸ ਸੀਟ ਤੋਂ ਇਹ ਵੀ ਚਰਚਾ ਕਿ ਹੋ ਸਕਦੇ ਨੇ ਕਿ ਜਿਹੜੇ ਖਡੂਰ ਸਾਹਿਬ ਤੋਂ ਐਮ ਐਲ ਏ ਨੇ ਮਨਜਿੰਦਰ ਸਿੰਘ ਲਾਲਪੁਰਾ, ਉਹ ਤੇ ਪੱਟੀ ਤੋਂ ਜਿਹੜੇ ਐਮ ਐਲ ਏ ਉਹ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਵੀ ਨਾਮ ਚੱਲ ਰਹੇ ਨੇ। ਲੇਕਿਨ ਜਿਹੜਾ ਸਰਵੇਖਣ ਹੈ, ਸਰਵੇਖਣ ਦੇ ਵਿੱਚ ਗੁਰਸੇਵਕ ਸਿੰਘ ਔਲਖ ਦਾ ਹੀ ਨਾਮ ਬੋਲਦਾ ਹੈਗਾ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ bhagwant mann ਪਹਿਲਾਂ ਐਲਾਨ ਕਰ ਚੁੱਕੇ ਨੇ ਕਿ ਜਲਦ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਊਗਾ, ਲੇਕਿਨ ਜਿਹੜਾ ਸਰਵੇਖਣ ਦੇ ਵਿੱਚ ਗੱਲ ਸਾਹਮਣੇ ਆਈ ਉਹਦੇ 'ਚ ਗੁਰਸੇਵਕ ਸਿੰਘ ਹੋਣਾ ਦਾ ਨਾਮ ਚੱਲ ਰਿਹਾ।
ਭਾਰਤੀ ਜਨਤਾ ਪਾਰਟੀ ਕਿਉਂਕਿ ਇਸ ਵਾਰ ਅੱਡ ਲੜੇਗੀ, ਪੰਥਕ ਹਲਕਾ ਮੰਨਿਆ ਜਾਂਦਾ ਹੈਗਾ ਔਰ ਪੰਥਕ ਹਲਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਉਮੀਦਵਾਰ ਤੇ ਮਿਲ ਜਾਣਗੇ, ਲੇਕਿਨ ਜਿੱਤ ਬੜੀ ਦੂਰ ਲੱਗਦੀ ਹੈਗੀ ਆ। ਪਰ ਫਿਰ ਵੀ ਜਿਹੜੇ ਚਾਹਵਾਨ, ਉਹਨਾਂ ਚਾਹਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਖਡੂਰ ਸਾਹਿਬ ਤੋਂ ਦੋ ਦਫਾ ਐਮਐਲਏ ਰਹਿ ਚੁੱਕੇ ਨੇ, ਫਿਰ ਬਾਬਾ ਬਕਾਲਾ ਤੋਂ ਰਹਿ ਚੁੱਕੇ ਨੇ ਮਨਜੀਤ ਸਿੰਘ ਮੀਆਂਵਿੰਡ, ਜਿਹਨੂੰ ਮੰਨਾ ਦੇ ਤੌਰ ਤੇ ਇਲਾਕੇ ਦੇ ਲੋਕ ਜਾਣਦੇ ਨੇ। ਉਹ ਚਾਹੁੰਦੇ ਨੇ, ਇਕਤਾਲੀ ਫੀਸਦੀ ਲੋਕ ਚਾਹੁੰਦੇ ਨੇ ਕਿ ਮਨਦੀਪ ਸਿੰਘ ਮੀਆਂਵਿੰਡ ਨੂੰ ਟਿਕਟ ਦਿੱਤੀ ਜਾਵੇ। ਇਕਤਾਲੀ ਫੀਸਦੀ ਜਿਹੜੇ ਬੀਜੇਪੀ ਦੇ ਨਾਲ ਜੋ ਲੋਕ ਜੁੜੇ ਜਾਂ ਉਸ ਹਲਕੇ ਦੇ ਲੋਕ ਜੁੜੇ ਨੇ, ਉਹਨਾਂ ਦੀ ਜਿਹੜੀ ਪਹਿਲੀ ਪਸੰਦ ਆ ਉਹ ਆ ਜਿਹੜਾ ਮੀਆਂਵਿੰਡ ਆ, ਜਿਹੜੇ ਅਕਾਲੀ ਦਲ ਦੇ ਐਮਐਲਏ ਰਹਿ ਚੁੱਕੇ, ਟਿਕਟ ਕਰ ਦਿੱਤੀ ਗਈ ਸੀ, ਨਾਰਾਜ਼ ਹੋ ਗਏ ਸੀ ਤੇ ਫਿਰ ਉਹ ਬੀਜੇਪੀ 'ਚ ਸ਼ਾਮਲ ਹੋ ਗਏ ਸਨ। ਇਸੇ ਤਰ੍ਹਾਂ ਅਨੂਪ ਸਿੰਘ ਭੁੱਲਰ, ਅਨੂਪ ਸਿੰਘ ਭੁੱਲਰ ਕਾਂਗਰਸ ਪਾਰਟੀ ਦੇ ਹੀ ਵੱਡੇ ਟੱਬਰ ਦੇ ਵਾਰਸ ਨੇ ਜਿਹੜੇ ਨੇ ਗੁਰਜੀਤ ਸਿੰਘ ਭੁੱਲਰ, ਜਿਹੜੇ ਕਾਂਗਰਸ ਪਾਰਟੀ ਦੇ ਮੰਤਰੀ ਰਹਿ ਚੁੱਕੇ ਨੇ, ਮਾਝੇ ਦਾ ਵੱਡਾ ਨਾਮ ਸੀ। ਉਹਨਾਂ ਦੇ ਲੜਕੇ ਜਿਹੜੇ ਨੇ ਸੁਖਪਾਲ ਸਿੰਘ ਭੁੱਲਰ, ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਖੇਮਕਰਨ ਤੋਂ ਐਮਐਲਏ ਬਣ ਜਾਂਦੇ ਨੇ, ਬਾਈ ਚ ਹਾਰ ਜਾਂਦੇ ਨੇ, ਲੇਕਿਨ ਭਰਾਵਾਂ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਇਹ ਲੜਾਈ ਸ਼ੁਰੂ ਹੋ ਗਈ ਕਿ ਇਸ ਵਾਰ ਕੁਰਸੀ ਮੈਨੂੰ ਮਿਲਣੀ ਚਾਹੀਦੀ। ਇਸ ਕਰਕੇ ਜਿਹੜੇ ਅਨੂਪ ਸਿੰਘ ਭੁੱਲਰ ਨੇ, ਉਹਨਾਂ ਨੇ ਟੱਬਰ ਤੋਂ ਖਫਾ ਹੋ ਕੇ, ਕਿਉਂਕਿ ਕਿਉਂਕਿ ਗੁਰਚੇਤ ਸਿੰਘ ਭੁੱਲਰ ਹੋਰਾਂ ਨੇ ਸੁਖਪਾਲ ਸਿੰਘ ਭੁੱਲਰ ਨੂੰ ਦਿੱਤੀ, ਵੱਡਾ ਭਰਾ ਅਨੂਪ ਸਿੰਘ ਭੁੱਲਰ ਨਾਰਾਜ਼ ਹੋ ਗਿਆ, ਉਹ ਕਾਂਗਰਸ ਛੱਡ ਕੇ ਫਿਰ ਬੀਜੇਪੀ ਚ ਆ ਗਏ। ਤੇ ਉਹ ਹੁਣ ਖਡੂਰ ਸਾਹਿਬ ਤੋਂ ਬਾਈ ਫੀਸਦੀ ਲੋਕ ਚਾਹੁੰਦੇ ਨੇ ਕਿ ਖਾਸ ਕਰਕੇ ਜਿਹੜੇ ਬੀਜੇਪੀ ਦੇ ਨਾਲ ਜੁੜੇ ਹੋਏ ਲੋਕ ਨੇ ਜਾਂ ਜਿਹੜੇ ਅਨੂਪ ਸਿੰਘ ਭੁੱਲਰ ਨਾਲ ਲੋਕ ਜੁੜੇ ਨੇ, ਉਹ ਬਾਈ ਫੀਸਦੀ ਉਹ ਲੋਕ ਚਾਹੁੰਦੇ ਨੇ ਕਿ ਅਨੂਪ ਸਿੰਘ ਭੁੱਲਰ ਨੂੰ ਟਿਕਟ ਦਿੱਤੀ ਜਾਵੇ। ਇਸ ਤੋਂ ਇਲਾਵਾ ਇੱਕ ਗੁਰਮੁਖ ਸਿੰਘ ਬਲੈਰ ਕਰਕੇ ਵੀ ਬੀਜੇਪੀ ਦਾ ਉੱਥੋਂ ਖਡੂਰ ਸਾਹਿਬ ਤੋਂ ਲੀਡਰ ਨੇ, ਉਹਨੂੰ ਬਹੁਤ ਛੇ ਫੀਸਦੀ ਲੋਕ ਚਾਹੁੰਦੇ ਨੇ। ਪਰ ਸਵਾਲ ਹੁਣ ਅਨੂਪ ਸਿੰਘ ਭੁੱਲਰ ਹੋ ਸਕਦੇ ਨੇ ਜਾਂ ਫਿਰ ਜਿਹੜੇ ਸਾਬਕਾ ਐਮਐਲਏ ਨੇ ਮਨਜੀਤ ਸਿੰਘ ਮੀਆਂਵਿੰਡ ਉਰਫ ਮੰਨਾ, ਇਹ ਬੀਜੇਪੀ ਨੇ ਡਿਸਾਈਡ ਕਰਨਾ। ਲੇਕਿਨ ਕੁੱਲ ਮਿਲਾ ਕੇ ਖਡੂਰ ਸਾਹਿਬ ਇੱਕ ਮਹੱਤਵਪੂਰਨ ਸੀਟ ਆ, ਪੰਥਕ ਸੀਟ ਮੰਨੀ ਜਾਂਦੀ ਹੈ। ਦੇਖਦੇ ਹਾਂ ਕਿ ਇਸ ਵਾਰ ਜਿਹੜੀ ਲੜਾਈ ਸਿੱਧੀ ਕਿਸ ਪਾਰਟੀ ਦਿੰਦੀ ਹੈ, ਕਾਂਗਰਸ, ਅਕਾਲੀ ਦਲ, ਆਪ ਜਾਂ ਬੀਜੇਪੀ, ਔਰ ਪੰਥਕ ਸੀਟ ਕਿਸ ਤੇ ਕਬਜ਼ਾ ਰਹਿੰਦਾ ਹੈਗਾ, ਕੀ ਕਾਂਗਰਸ ਜਸਬੀਰ ਸਿੰਘ ਡਿੰਪਾ ਦੁਬਾਰਾ ਜਿੱਤਦੇ ਨੇ ਜਾਂ ਫਿਰ ਇਸ ਵਾਰ ਜਿਹੜੇ ਨਤੀਜੇ ਕੁਝ ਹੋਰ ਹੀ ਹੋਣਗੇ। ਫਿਲਹਾਲ ਸਾਨੂੰ ਦਿਓ ਆਗਿਆ, ਇੱਕ ਹੋਰ ਸੀਟ ਬਾਰੇ ਦੱਸਾਂਗੇ ਕਿ ਆਖਰ ਨਵੀਂ ਸੀਟ ਤੇ ਉਸ ਸੀਟ ਤੇ ਕਿਹੜੇ-ਕਿਹੜੇ ਉਮੀਦਵਾਰ ਲੋਕਾਂ ਦੀ, ਵੋਟਰਾਂ ਦੀ, ਸਪੋਰਟਰਾਂ ਦੀ ਪਸੰਦ ਬਣੇ ਨੇ। ਫਿਲਹਾਲ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।